ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤੇ ਦੋਸਤੋ, ਤੁਹਾਡੇ ਨਾਲ ਤਸਵੀਰਾਂ ਫਿਰ ਤੋਂ ਸਾਂਝੀਆਂ ਕਰਨ ਲੱਗਿਆ ਇੱਕ ਵਾਇਰਲ ਵੀਡੀਓ ਜੋ ਕਿ ਬਹੁਤ ਜ਼ਿਆਦਾ ਤੇਜ਼ੀ ਦੇ ਨਾਲ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀ ਹੈ। ਬਹੁਤ ਹੀ ਜ਼ਿਆਦਾ ਵੱਖ-ਵੱਖ ਥਾਵਾਂ ਤੇ ਇਹ ਵੀਡੀਓ ਦੇਖੀ ਜਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਇਹਦੇ 'ਚ ਜਿਹੜੀਆਂ ਤਸਵੀਰਾਂ ਤੁਹਾਨੂੰ ਦੱਸ ਰਹੇ ਹਾਂ, ਇਹ ਤਸਵੀਰਾਂ ਦੱਸਿਆ ਜਾ ਰਿਹਾ ਕਿ Bathinda ਏ ਦੀਆਂ ਨੇ। Bathinda ਏ ਵਾਲੇ ਪਾਸੇ ਤੋਂ ਇਹ ਵੀਡੀਓ ਵਾਇਰਲ ਹੋ ਰਹੀ ਹੈ, ਜਿਹਦੇ 'ਚ ਸਾਤਰ ਚੋਰਨੀਆਂ ਦੱਸਿਆ ਜਾ ਰਿਹਾ ਕਿ ਸਾਤਰ ਚੋਰਨੀਆਂ ਦੀ ਇਹ ਜਿਹੜੀ ਹਰਕਤ ਆ ਉਹ CCTV ਦੇ ਵਿੱਚ ਕੈਦ ਹੋ ਗਈ ਹੈ। ਜਿਹੜੇ ਚੋਰ ਨੇ ਉਹ ਚੋਰੀ ਕਰਨ ਤੋਂ ਕਤਰਾਉਂਦੇ ਨਹੀਂ, ਜਿਹੜੇ ਚੋਰ ਨੇ ਉਹ ਚੋਰੀ ਕਰਨ ਤੋਂ ਇੱਧਰ ਉੱਧਰ ਅੱਖ ਭਣਕਦਿਆਂ ਸਾਰ ਹੀ ਜਿਹੜੇ ਆ ਚੋਰੀ ਕਰ ਲੈਂਦੇ ਨੇ, ਆਪਣੇ ਕੰਮ ਨੂੰ ਅੰਜਾਮ ਦੇ ਲੈਂਦੇ ਨੇ। ਕਿਤੇ ਉਹ ਇਹ ਵੀ ਨਹੀਂ ਵੇਂਹਦੇ ਕਿ ਅਸੀਂ ਕਿਤੇ ਨਾ ਕਿਤੇ CCTV ਦੇ ਵਿੱਚ ਕੈਦ ਹੋ ਰਹੇ ਹਾਂ ਤੇ ਕੱਲ੍ਹ ਨੂੰ ਅਗਰ ਸਾਡੀ ਵੀਡੀਓ ਵਾਇਰਲ ਹੋ ਜਾਂਦੀ ਹੈ ਤੇ ਲੋਕਾਂ ਦੇ ਵਿੱਚ ਸਾਡਾ ਕੀ ਬਣੂਗਾ। ਪਹਿਲਾਂ ਤਾਂ ਲੋਕ ਚੋਰੀਆਂ ਕਰ ਲੈਂਦੇ ਨੇ ਤੇ ਫਿਰ ਉਸ ਤੋਂ ਬਾਅਦ ਆ ਜਦੋਂ ਬਦਨਾਮੀ ਵਾਲਾ ਡਰ ਲੱਗਣ ਲੱਗ ਜਾਂਦਾ ਤੇ ਫਿਰ ਲੋਕੀ ਇੱਧਰ ਉੱਧਰ ਹੱਥ ਮਾਰਦੇ ਨੇ। ਪਰ ਇਦਾਂ ਦੀਆਂ ਬਹੁਤ ਸਾਰੀਆਂ ਤਸਵੀਰਾਂ ਜਿਹੜੀਆਂ ਨੇ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੁੰਦੀਆਂ ਰਹਿੰਦੀਆਂ ਨੇ। ਅਸੀਂ ਤੁਹਾਡੇ ਨਾਲ ਇਹੋ ਜਿਹੀਆਂ ਜਿਹੜੀਆਂ ਕਹਾਣੀਆਂ ਨੇ ਉਹ ਸਾਂਝੀਆਂ ਤਾਂ ਕਰਕੇ ਕਰਦੇ ਰਹਿੰਦੇ ਆ ਕਿ CCTV ਤਾਂ ਲੱਗੇ ਹੁੰਦੇ ਨੇ, ਪਰ ਆਪਣੇ ਆਪ ਨੂੰ ਵੀ ਜਿਹੜਾ ਆ ਇੰਨਾ ਕੁ ਸਾਤਰ ਬਣਾ ਕੇ ਰੱਖੋ ਕਿ ਕਦੀ ਵੀ ਸਾਤਰਤਾ ਦੇ ਨਾਲ ਕੋਈ ਚੋਰ ਤੁਹਾਡੇ ਉੱਤੇ ਜਿਹੜਾ ਆ ਉਹ ਕੰਮ ਨਾ ਕੱਢ ਜਾਵੇ, ਤੁਹਾਡੀ ਚੋਰੀ ਨਾ ਕਰ ਲਵੇ, ਤੁਹਾਡੇ ਹੱਥਾਂ ਦੇ ਵਿੱਚੋਂ ਚੀਜ਼ ਜਿਹੜੀ ਇਹ ਚੁੱਕ ਕੇ ਨਾ ਨਿਕਲ ਜਾਵੇ। ਤੁਹਾਨੂੰ ਦੱਸ ਦਈਏ ਕਿ ਸ਼ਾਇਦ ਇੱਕ ਕੱਪੜੇ ਵਾਲੀ ਦੁਕਾਨ ਦੇ ਉੱਤੇ ਇਹ ਸਾਤਰ ਚੋਰਨੀਆਂ ਜਿਹੜੀਆਂ ਨੇ ਉਹ ਆਪਣੇ ਕੰਮ ਨੂੰ ਅੰਜਾਮ ਦਿੰਦੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ। ਸੋਸ਼ਲ ਮੀਡੀਆ ਤੇ ਧੜਾ ਧੜ ਇਹ ਜਿਹੜੀਆਂ ਤਸਵੀਰਾਂ ਨੇ ਇਹ ਦੇਖਣ ਨੂੰ ਮਿਲਦੀਆਂ ਪਈਆਂ ਨੇ, ਜਿਹਦੇ 'ਚ ਰੌਲਾ ਪੈ ਰਿਹਾ ਹੈ ਕਿ ਇਹਨਾਂ ਦੇ ਕੋਲੋਂ ਜਿਹੜਾ ਆ ਉਸ ਵੀਡੀਓ ਨੂੰ ਦੇਖੋਗੇ ਕਿ ਬਲੇਡ, ਮੂੰਹ ਦੇ ਵਿੱਚ ਬਲੇਡ ਪਾਇਆ ਹੋਇਆ ਹੈ ਤੇ ਮੂੰਹ ਦੇ ਵਿੱਚੋਂ ਬਲੇਡ ਕੱਢ ਕੇ ਕਿਸੇ ਤਰੀਕੇ ਦੇ ਨਾਲ ਕੱਟ ਮਾਰਿਆ ਜਾਂਦਾ ਜਾਂ ਕੱਟਿਆ ਜਾਂਦਾ ਜਾਂ ਕੀ ਕੀਤਾ ਜਾਂਦਾ ਆ, ਕਿੰਨੀ ਚੀਜ਼ ਨੂੰ ਕੱਟਿਆ ਜਾਂਦਾ ਆ, ਉਹ ਸਾਰੀ ਦੀ ਸਾਰੀ ਇਹਨਾਂ ਤਸਵੀਰਾਂ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲ ਜਾਏਗੀ। ਤੇ ਵੀਡੀਓ ਵੇਖਣ ਤੋਂ ਬਾਅਦ ਆਪਣਾ ਕਮੈਂਟ ਜ਼ਰੂਰ ਕਰਿਓ ਕਿ ਤੁਸੀਂ ਇਸ ਦੇ ਉੱਤੇ ਕੀ ਕਹਿਣਾ ਚਾਹੋਗੇ, ਕਿਉਂਕਿ ਇਹੋ ਜਿਹੀਆਂ ਬਹੁਤ ਸਾਰੀਆਂ ਘਟਨਾਵਾਂ ਜਿਹੜੀਆਂ ਨੇ ਉਹ ਵਾਪਰਨੀਆਂ ਸ਼ੁਰੂ ਹੋ ਗਈਆਂ ਨੇ ਜਾਂ ਵਾਪਰਦੀਆਂ ਰਹਿੰਦੀਆਂ ਨੇ ਤੇ ਸੋਸ਼ਲ ਮੀਡੀਆ ਦੇ ਉੱਤੇ ਜਿਹੜਾ ਆ ਉਹ ਇਦਾਂ ਦੇ ਸਟੇਟਸ ਤੁਹਾਨੂੰ ਦੇਖਣ ਨੂੰ ਮਿਲਦੇ ਰਹਿਣਗੇ, ਜਿਹਦੇ 'ਚ ਖਾਸ ਕਰਕੇ ਜਿਹੜੇ ਆ ਚੋਰਾਂ ਵੱਲੋਂ ਦਿਨ ਦਿਹਾੜੇ ਹੀ ਜਿਹੜਾ ਹੈ ਚੋਰੀਆਂ ਨੂੰ ਅੰਜਾਮ ਦਿੱਤੇ ਜਾ ਰਹੇ ਨੇ, ਚੋਰੀਆਂ ਕੀਤੀਆਂ ਜਾ ਰਹੀਆਂ ਨੇ, ਕਿੱਦਾਂ ਕੀਤੀਆਂ ਜਾ ਰਹੀਆਂ ਨੇ ਉਹ ਕਿਤੇ ਨਾ ਕਿਤੇ CCTV ਦੇ ਵਿੱਚ ਜਿਹੜਾ ਆ ਸਾਰੇ ਦਾ ਸਾਰਾ ਕੁਝ ਰਿਕਾਰਡ ਹੋ ਜਾਂਦਾ ਆ। ਜੇਕਰ CCTV ਨਹੀਂ ਹੁੰਦਾ ਤਾਂ ਸ਼ਾਇਦ ਤੁਹਾਨੂੰ ਵੀ ਯਕੀਨ ਨਹੀਂ ਹੁੰਦਾ ਵੀ ਕਿੰਨੀ ਸਾਤਰਤਾ ਦੇ ਨਾਲ ਇਹਨਾਂ ਚੋਰਨੀਆਂ ਨੇ ਚੋਰੀ ਕੀਤੀ। ਤੇ ਆਓ ਦੇਖਦੇ ਹਾਂ ਵਧੀਆ ਤਰੀਕੇ ਦੇ ਨਾਲ ਇਹ ਤਸਵੀਰਾਂ, ਕੀ ਗੱਲਬਾਤ ਹੋ ਰਹੀ ਏ, ਕਿੱਦਾਂ ਗੱਲਬਾਤ ਹੋ ਰਹੀ ਏ ਤੇ CCTV ਦੇ ਉੱਤੇ ਜਿਹੜੇ ਰਿਕਾਰਡ ਕਰਦੇ ਪਏ ਆ ਇਸ ਟਾਈਮ ਉਹ ਕੀ ਕਹਿੰਦੇ ਨੇ, ਆਓ ਸਾਰੀ ਝਾਂਤ ਮਾਰਦੇ ਹਾਂ।
ਇੱਕ ਚੀਜ਼ ਚੱਲੂਗੀ, ਦੋ ਕਿਵੇਂ ਚਲਾਉਂਗਾ ਮੈਂ?
ਪਹਿਲਾਂ ਫੋਟੋ
ਗੱਤਾ ਫੜੋ ਤੁਸੀਂ।
ਇੱਕ ਵਾਰੀ ਉਵੇਂ ਖੋਲ ਲੈ।
ਤੁਸੀਂ ਗੱਤਾ ਫੜੋ।
ਉਹ ਵੇ ਕੱਟ ਕੋਈ ਵੀ ਨਹੀਂ ਹੁਣ ਉਹਦੇ ਚ, ਕੋਈ ਕੱਟ ਨਹੀਂ ਤਰਸੇਮ ਹੈ ਨਾ, ਉਹ ਦੇਖ।
ਹੈ ਨਹੀਂ।
ਕੋਈ ਕੱਟ ਨਹੀਂ ਇੱਥੇ, ਹੁਣ ਕੱਟ ਵੱਜੂ ਉਹਦੇ। ਇਹ ਆ ਹੁਣ ਗਈਆਂ, ਹੁਣ ਗਈਆਂ।
ਹੈ ਨਹੀਂ, ਹੈ ਨਹੀਂ, ਹੈ ਨਹੀਂ, ਕੱਟ ਹੈ ਹੀ ਨਹੀਂ।
ਉਹ ਪਰਲੇ ਪਾਸੇ ਹੋਊਗੀ, ਦੇਖਿਆ ਲਾਲ ਸੂਟ ਵਾਲੀ।
ਆ ਗਈ।
ਇਹ ਨਹੀਂ, ਇੱਧਰ ਖੜੀ ਹੈ ਨਾ ਹਜੇ, ਆਹ ਲਾਲ ਚੁੰਨੀ ਵਾਲੀ।
ਆ ਇਸੇ ਨੇ ਕੀਤੇ ਨਈ ਬਲੂ ਸੂਟ ਵਾਲੀ ਨੇ।
ਜਾਂ ਇਹ ਦੋਨਾਂ ਦੋਨਾਂ ਚੋਂ ਕਰਨੀ ਹੈ।
ਉਹ ਵੇਖੋ, ਚੁੰਨੀ ਕਰ ਲਈ।
ਉਹ
ਉਹ ਚੁੰਨੀ ਕਰ ਲਈ ਇਹ।
ਕੱਟ ਹੈ ਹੀ ਨਹੀਂ।
ਕਰਤਾ ਕੰਮ, ਉਹ ਪਰਲੀ ਨੇ ਕੀਤਾ ਕੰਮ।
ਹਾਂ, ਕੱਟ ਤਾਂ ਜ਼ੂਮ ਕਰਕੇ ਇਹ ਚ ਪਤਾ ਲੱਗ ਗਿਆ, ਕੱਟ ਹੈ ਹੀ ਨਹੀਂ, ਬੈਗ ਤੇ ਸਾਫ਼ ਹੀ ਆ।
ਉਹ ਨਹੀਂ ਨਹੀਂ,
ਉਹ ਚੁੰਨੀ ਰੱਖੀ ਬੈਠੀ ਹੈ, ਦੇਖ।
ਉਹ ਵੇ, ਹਾਂ, ਉਹਨੇ ਕੀਤਾ ਕੰਮ।
ਹਾਂ,
ਉਹ ਚੁੰਨੀ ਰੱਖੀ ਬੈਠੀ ਹੈ। ਇਹ ਉਹ ਕਰਤਾ।
ਇੱਕ ਦੇਖੀ ਦੇਖੀ
ਕੱਟ ਇਹ ਮਾਰੂਗੀ।
ਕਿੱਟ ਦੇਖੀ, ਕਿੱਟ।
ਦੇਖੀ ਦੇਖੀ।
ਕੱਟ ਮਾਰੂ ਗਾਜਰੀ ਵਾਲੀ।
ਕੱਟ ਹੈ ਨੀਗਾ ਕੱਟ।
ਗਾਜਰੀ ਵਾਲੀ ਕੱਟ ਮਾਰੂ, ਇਹਦੇ ਮੂੰਹ 'ਚ ਬਲੇਡ ਹੈ ਇਹ।
ਗਾਜਰ ਵਾਲੀ ਕੱਟ ਮਾਰਦੀ ਆ। ਆ ਦੇਖੋ ਨਾ, ਉਹ ਪਾਸੇ
हाँ, शक्ल भी आ गई।
ਪਾਸੇ ਆਸੇ ਦਿਖਦੀ ਆ ਉਹ।
ਇਹ ਉਹ ਚੁੰਨੀ ਦੇਖ, ਉਹ ਚੁੰਨੀ ਕਰੀ ਜਾਂਦੀ ਆ।
ਐ ਵੀ ਚੁੰਨੀ ਨਾਲ ਲੈਸ ਮਿਲਾ ਰਹੀ ਹੈ ਨਾ, ਦੇਖ ਰਹੀ ਹੈ ਡਾਮਾ ਦੇ।
ਇਹ ਹੁਣ ਦੇਖੀ, ਕੱਟ ਹਜੇ ਵੱਜਿਆ ਨਹੀਂ ਬਵੀ ਹੈ ਨਾ।
ਆ ਮਾਰੂ ਯਾਰ
ਨਹੀਂ ਵੱਜਿਆ।
ਨਹੀਂ, ਆ ਉਰਲੀ
ਰੋਮੀ।
ਹਜੇ ਮੂੰਹ ਚੋਂ ਕੱਢੂਗੀ ਬਲੇਡ, ਦੇਖੀ ਚੱਲੋ।
ਇਹ ਮੂੰਹ ਚੋਂ ਕੱਢੂ ਬਲੇਡ, ਇਹ ਇੱਧਰ ਆਊ, ਦੇਖੀ ਜਾਈ।
ਦੇਖੋ, ਲਫਾਫੇ ਥੱਲੇ ਤੇ ਕੱਟ ਹੀ ਹੈ ਨਹੀਂ ਕੋਈ।
ਇਹ ਹੁਣ ਗਈ, ਹੁਣ ਚੁੰਨੀ ਦਾ ਸਟਾਈਲ ਵੇਖੀ ਇਹਦਾ।
ਪਰਾਂ ਹੋ ਗਈ।
ਉਹ ਦੇਖੋ, ਮੂੰਹ ਚੋਂ ਕੱਢਿਆ।
ਇਹ ਉਹ ਕੱਢਿਆ।
ਉਹ ਸੇ ਹਾਂ, ਉਹ ਮੂੰਹ ਚੋਂ ਕੱਢ ਲਿਆ।
ਦੂਜਾ ਹੱਥ ਚਲੇ ਗਈ।
ਇਹ ਆ ਹੱਥ ਲੈ ਲਿਆ।
ਹਾਂ,
ਆਹ ਹੱਥ ਗਿਆ ਥੱਲੇ ਉੱਤੇ।
ਆ ਥੱਲੇ ਦੀ ਉਹ ਹੋਵੇ, ਉਹ ਥੱਲਿਓਂ ਮਾਰ ਕੇ ਕੱਟ ਮਾਰਦਾ।
ਮੈਂ ਅੱਛਾ ਲਾਈ ਦੇਖ 4.5।
ਤੁਹਾਰੇ ਵੀ ਐਸਾ ਬਲੇਡ ਵਰਤਦੇ ਆ ਓਏ?
ਇਹ ਹੋ ਗਿਆ, ਇਹ ਹੋ ਗਿਆ, ਇੱਕ ਉਹ ਲੈਸ ਹੈਗੀ ਹੈ।
ना। नहीं, कहाँ बोल भूमि ने कहाँ बोला?
ਉਹ ਤੂੰ ਮੜਿਆ ਉਧਰ ਨੂੰ ਰੱਖ। ਇਹ ਦੇਖ ਵੀ ਕਿੱਟ ਚੋਂ ਉਹਨੇ ਪਰਸ ਕੱਢ ਕੇ ਵਿੱਚ ਹੀ ਰੱਖ ਲਿਆ ਚੁੰਨੀ ਤੇ।
ਬਸ
ਉਹ ਨਹੀਂ ਨਹੀਂ, ਉਹ ਥੱਲੇ ਹੀ ਹੈ, ਚੁੰਨੀ ਦੇ ਥੱਲੇ ਹੀ ਹੈ ਇਹ।
ਆਹ ਆਹ ਪੌਣਾ ਮੀਟਰ।
ਲੱਗ ਗਈ 300 ਪੂਰੀ ਦੇਖੀ।
है भी ਚੁੰਨੀ ਦੇ ਥੱਲੇ ਹੀ ਹੈ ਅੰਕਲ। इधर कोई बात अरे कोई बात नहीं।
ਇਹ ਦੂਜੀ ਦੀ ਸ਼ਕਲ ਉਹਦੀ ਤਾਂ ਦੇਖ ਲਈ, ਦੂਜੀ ਦੀ ਦੇਖ ਸ਼ਕਲ।
ਇੱਕ ਮਿੰਟ, ਪਹਿਲਾਂ ਉਹਦਾ
ਕਦੇ ਤਾਂ ਦੁਕਾਨ ਤੋਂ ਐਂਟਰ ਕਰਦੇ, ਦੂਜੇ ਕੈਮਰੇ ਤੋਂ ਲੈ ਲਾਂਗੇ।
ਇਹਨੇ ਕੰਮ ਨਹੀਂ ਕੀਤਾ ਰੋਮੀ।
ਪੂਰਾ ਕਰ ਲੋ।
ਉਹ ਕੰਮ ਆਈਆਂ ਤਾਂ ਇਕੱਠੀਆਂ ਹੀ ਆ।
ਓ ਯਾਰ ਰੋਮੀ, ਇੱਕ ਮਿੰਟ, ਆਹ ਕੰਮ ਪੂਰਾ ਹੋ ਜਾਂਦੇ।
ਨਹੀਂ, ਇਹ ਕੰਮ ਉਹਨੇ ਕੀਤਾ ਹੈ ਗਾਜਰੀ ਚੁੰਨੀ ਵਾਲੇ ਨੇ।
ਉਹ ਤਾਂ ਹੋ ਗਿਆ ਯਾਰ, ਅਸੀਂ ਦੇਖ ਲੈ ਜੋ ਕੱਟ ਮਾਰਿਆ ਹੋਇਆ ਉਹਨੇ, ਉਹ ਮਾਰਿਆ ਹੋਇਆ ਕੱਟ।
ਮਾਰ ਲਿਆ।
ਉਹਨੇ ਐ ਮੂੰਹ ਤੋਂ ਬਲੇਡ ਕੱਢਿਆ,
ਉਹ ਤਾਂ ਮਾਰਤਾ।
ਐਦੂ ਬਾਅਦ ਵੇਖੀ ਤੂੰ ਹੁਣ ਉਹਨੇ
ਐ ਚੁੰਨੀ ਉੱਤੇ ਰੱਖ ਕੇ ਐ ਕੱਟ ਮਾਰਿਆ।
ਐਂ ਕਰਕੇ ਨਾ,
ਐਦੂ
ਐਂ ਕੱਢ ਕੇ ਵਿੱਚੋਂ ਲੈ ਗਈ।
ਨਹੀਂ ਦੇਖਿਆ, ਐਂ ਕਰਕੇ ਚੁੰਨੀ ਲੈ ਕੇ ਇਹਦੇ ਤੋਂ ਫੜ ਕੇ ਐਂ ਮਾਰਿਆ।
ਹੁਣ ਤੂੰ ਵੇਖੀ ਜਾਈਂ, ਐਦੂ ਬਾਅਦ ਵੇਖੀ ਕੱਟ ਕੱਟ ਵੱਜਿਆ ਹੋਊਗਾ, ਦੇਖੀ ਜਾਈਂ ਤੂੰ।
ਹਾਂ,
ਐਦੂ ਬਾਅਦ ਕੱਟ ਵੱਜਿਆ ਹੋਊਗਾ, ਦੇਖੀ ਜਾਈਂ।
ਮੁਰਸ਼ਿਦ ਗੇਟ, ਮੁਰਸ਼ਿਦ ਗੇਟ ਬੰਦ ਕਰਾ।
बंद है।
ਹੈਲੋ, ਆਈ ਗੇਟ ਬੰਦ ਕਰਾ ਦੇ।
तरसेम अंकल क्या मस्त कट मारा नहीं?
ਆ ਬਲੇਡ ਗਿਆ ਮੂੰਹ 'ਚ ਪੁੱਠਾ ਵਾਪਸ। ਉਹ ਕੱਟ ਵੱਜਿਆ ਪਿਆ।
ਉਹ ਵੇ ਕੱਟ ਵੱਜਿਆ ਹੋਇਆ ਦੇਖ।
ਹੂੰ
ਇਹ ਦੇਖੀ ਜਾਈਂ, ਹੁਣ ਉਧਰ ਨੂੰ ਜਾਣਗੇ ਨਾ, ਉਹ ਵੱਜਿਆ ਹੋਇਆ ਦੇਖ, ਉਹ ਵੱਜਿਆ ਹੋਇਆ ਕੱਟ ਵੱਜਿਆ ਕਿ ਨਹੀਂ ਵੱਜਿਆ ਦੇਖ।
ਹੂੰ
ਮੂੰਹ 'ਚ ਬਲੇਡ ਸੀ ਉਹਦੇ।
ਉਹ ਭੈਣ ਹੁਣ ਹੱਥ ਲਾਂਦੀ ਆ ਉਹਦੇ। ਇਹ ਉਹ ਹਾਂ।
ਉਹ ਫਾੜੀ ਹੋ ਗਈਆਂ।
ਉਹ ਗਈਆਂ।
अभी शाम की बात है क्या?
ਚੱਲ ਭੇਜ ਦੇ ਭਵੀ।
अभी शाम की बात है।
हाँ, 5:15।
ਦਿਨ ਕੀ? ਅੱਛਾ, ਚੁੰਨੀਆਂ ਰੱਖ।
ਇੱਕ ਚੀਜ਼ ਚੱਲੂਗੀ, ਦੋ ਕਿਵੇਂ ਚਲਾਉਂਗਾ ਮੈਂ?
ਪਹਿਲਾਂ ਫੋਟੋ
ਗੱਤਾ ਫੜੋ ਤੁਸੀਂ, ਤੁਸੀਂ ਗੱਤਾ ਫੜੋ।
ਇੱਕ ਵਾਰੀ ਉਵੇਂ ਖੋਲ ਲੈ। ਉਹ ਵੇ ਕੱਟ ਕੋਈ ਵੀ ਨਹੀਂ ਹੁਣ ਉਹਦੇ ਚ, ਕੋਈ ਕੱਟ ਨਹੀਂ। ਤਰਸੇਮ ਹੈ ਨਾ, ਉਹ ਦੇਖ।
ਹੈ ਨਹੀਂ।
ਕੋਈ ਕੱਟ ਨਹੀਂ ਇੱਥੇ, ਹੁਣ ਕੱਟ ਵੱਜੂ ਉਹਦੇ।
ਇਹ
ਇਹ ਆ ਹੁਣ ਗਈਆਂ, ਹੁਣ ਗਈਆਂ।
ਹੈ ਨਹੀਂ, ਹੈ ਨਹੀਂ, ਹੈ ਨਹੀਂ, ਕੱਟ ਹੈ ਹੀ ਨਹੀਂ।
ਉਹ ਪਰਲੇ ਪਾਸੇ ਹੋਊਗੀ, ਦੇਖਿਆ ਲਾਲ ਸੂਟ ਵਾਲੀ।
ਆ ਗਈ।
ਇਹ ਨਹੀਂ, ਇੱਧਰ ਖੜੀ ਹੈ ਨਾ ਹਜੇ, ਆਹ ਲਾਲ ਚੁੰਨੀ ਵਾਲੀ।
ਹਾਂ, ਇਸੇ ਨੇ ਕੀਤੇ ਨਈ ਬਲੂ ਸੂਟ ਵਾਲੀ ਨੇ।
ਜਾਂ ਇਹ ਦੋਨਾਂ ਦੋਨਾਂ ਚੋਂ ਕਰਨੀ ਹੈ।
ਉਹ ਵੇਖੋ, ਚੁੰਨੀ ਕਰ ਲਈ।
ਉਹ
ਉਹ ਚੁੰਨੀ ਕਰ ਲਈ ਇਹ।
ਕੱਟ ਹੈ ਹੀ ਨਹੀਂ।
ਕਰਤਾ ਕੰਮ, ਉਹ ਪਰਲੀ ਨੇ ਕੀਤਾ ਕੰਮ।
ਹਾਂ, ਕੱਟ ਤਾਂ ਜ਼ੂਮ ਕਰਕੇ ਇਹ ਚ ਪਤਾ ਲੱਗ ਗਿਆ, ਕੱਟ ਹੈ ਹੀ ਨਹੀਂ, ਬੈਗ ਤੇ ਸਾਫ਼ ਹੀ ਆ।
ਉਹ ਨਹੀਂ ਨਹੀਂ,
ਉਹ ਚੁੰਨੀ ਰੱਖੀ ਬੈਠੀ ਹੈ, ਦੇਖ।
ਉਹ ਵੇ, ਹਾਂ, ਉਹਨੇ ਕੀਤਾ ਕੰਮ।
ਹਾਂ,
ਉਹ ਚੁੰਨੀ ਰੱਖੀ ਬੈਠੀ ਹੈ। ਇਹ ਉਹ ਕਰਤਾ।
ਇੱਕ ਦੇਖੀ ਦੇਖੀ
ਕੱਟ ਇਹ ਮਾਰੂਗੀ,
ਕਿੱਟ ਦੇਖੀ, ਕਿੱਟ।
ਦੇਖੀ ਦੇਖੀ,
ਕੱਟ ਮਾਰੂ ਗਾਜਰੀ ਵਾਲੀ।
ਕੱਟ ਹੈ ਨੀਗਾ ਕੱਟ।
ਗਾਜਰੀ ਵਾਲੀ ਕੱਟ ਮਾਰੂ, ਇਹਦੇ ਮੂੰਹ 'ਚ ਬਲੇਡ ਹੈ।
ਗਾਜਰ ਵਾਲੀ ਕੱਟ ਮਾਰਦੀ ਆ।
ਇਹ
हाँ, शक्ल भी आ गई।
ਆ ਦੇਖੋ ਨਾ, ਉਹ ਪਾਸੇ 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 ਦਿਖਦੀ ਆ ਉਹ।
ਇਹ ਉਹ ਚੁੰਨੀ ਦੇਖ, ਉਹ ਚੁੰਨੀ ਕਰੀ ਜਾਂਦੀ ਆ।
ਐ ਵੀ ਚੁੰਨੀ ਨਾਲ ਲੈਸ ਮਿਲਾ ਰਹੀ ਹੈ ਨਾ, ਦੇਖ ਰਹੀ ਹੈ। ਡਾਮਾ ਦੇ
ਇਹ ਹੁਣ ਦੇਖੀ, ਕੱਟ ਹਜੇ ਵੱਜਿਆ ਨਹੀਂ ਬਵੀ ਹੈ ਨਾ।
ਆ ਮਾਰੂ ਯਾਰ
ਨਹੀਂ ਵੱਜਿਆ।
ਨਹੀਂ, ਆ ਉਰਲੀ
ਰੋਮੀ।
ਹਜੇ ਮੂੰਹ ਚੋਂ ਕੱਢੂਗੀ ਬਲੇਡ, ਦੇਖੀ ਚੱਲੋ।
ਇਹ ਮੂੰਹ 'ਚੋਂ ਕੱਢੂ ਬਲੇਡ, ਇਹ ਇੱਧਰ ਆਊ, ਦੇਖੀ ਜਾਏ।
ਦੇਖੋ ਲਫਾਫੇ ਥੱਲੇ ਤੇ ਕੱਟ ਹੀ ਹੈ ਨਹੀਂ ਕੋਈ।
ਇਹ ਹੁਣ ਗਈ, ਹੁਣ ਚੁੰਨੀ ਦਾ ਸਟਾਈਲ ਵੇਖੀ ਇਹਦਾ।
ਪਰਾਂ ਹੋ ਗਈ।
ਉਹ ਦੇਖੋ ਮੂੰਹ ਚੋਂ ਕੱਢਿਆ,
ਇਹ ਉਹ ਕੱਢਿਆ।
ਉਹ ਸੇ ਹਾਂ, ਉਹ ਮੂੰਹ ਚੋਂ ਕੱਢ ਲਿਆ।
ਦੂਜਾ ਹੱਥ ਚਲੇ ਗਈ।
ਇਹ ਆ ਹੱਥ ਲੈ ਲਿਆ,
ਹਾਂ,
ਆ ਹੱਥ ਗਿਆ ਥੱਲੇ ਉੱਤੇ।
ਆ ਥੱਲੇ ਦੀ ਉਹ ਹੋਵੇ, ਉਹ ਥੱਲਿਓਂ ਮਾਰ ਕੇ ਕੱਟ ਮਾਰਦਾ।
ਮੈਂ ਦੇਖ ਲਾ। ਅੱਛਾ ਲਾਈ ਦੇਖ 4.5।
ਤੁਹਾਰੇ ਵੀ ਐਸਾ ਬਲੇਡ ਵਰਤਦੇ ਆ ਓਏ?
ਇਹ ਹੋ ਗਿਆ, ਇਹ ਹੋ ਗਿਆ, ਇੱਕ ਉਹ ਲੈਸ ਹੈਗੀ ਹੈ।
ना नहीं, कहाँ
ਹਾਂ,
ਉਹ ਤੂੰ ਮੜਿਆ ਉਧਰ ਨੂੰ ਰੱਖ।
बोल भूमि ने कहाँ बोला?
ਇਹ ਦੇਖ ਵੀ ਕਿੱਟ ਚੋਂ ਉਹਨੇ ਪਰਸ ਕੱਢ ਕੇ ਵਿੱਚ ਹੀ ਰੱਖ ਲਿਆ ਚੁੰਨੀ ਤੇ।
ਬਸ
ਉਹ ਨਹੀਂ ਨਹੀਂ, ਉਹ ਥੱਲੇ ਹੀ ਹੈ, ਚੁੰਨੀ ਦੇ ਥੱਲੇ ਹੀ ਹੈ।
ਆਹ ਆਹ ਪੌਣਾ ਮੀਟਰ
ਇਹ
ਲੱਗ ਗਈ 300 ਪੂਰੀ ਦੇਖੀ।
है भी चुन्नी दे थੱਲੇ ही है अंकल। ये देखो देखो आप अरे कोई बात नहीं।
ਦੂਜੀ ਦੀ ਸ਼ਕਲ, ਉਹਦੀ ਤਾਂ ਦੇਖ ਲਈ, ਦੂਜੀ ਦੀ ਦੇਖ ਸ਼ਕਲ।
ਇੱਕ ਮਿੰਟ, ਪਹਿਲਾਂ ਉਹਦਾ
ਕਦੇ ਤੋਂ ਦੁਕਾਨ ਤੋਂ ਐਂਟਰ ਕਰਦੇ ਦੂਜੇ ਕੈਮਰੇ ਚਲਾ ਲੈਂਦੇ।
ਇਹਨੇ ਕੰਮ ਨਹੀਂ ਕੀਤਾ ਰੋਮੀ।
ਪ੍ਰੋਸੈਸ ਪੂਰਾ ਕਰ ਲੋ।
ਉਹ ਕੰਮ ਆਈਆਂ ਤਾਂ ਇਕੱਠੀਆਂ ਹੀ ਆ।
ਓ ਯਾਰ ਰੋਮੀ, ਇੱਕ ਮਿੰਟ, ਆਹ ਕੰਮ ਪੂਰਾ ਹੋ ਜਾਂਦੇ।
ਨਹੀਂ ਹੈ ਕੰਮ ਉਹਨੇ ਕੀਤਾ ਹੈ, ਗਾਜਰੀ ਚੁੰਨੀ ਵਾਲੇ ਨੇ।
ਉਹ ਤਾਂ ਹੋ ਗਿਆ ਯਾਰ, ਅਸੀਂ ਦੇਖ ਲੈ ਜੋ ਕੱਟ ਮਾਰਿਆ ਹੋਇਆ ਉਹਨੇ, ਉਹ ਮਾਰਿਆ ਹੋਇਆ ਕੱਟ।
ਮਾਰ ਲਿਆ।
ਉਹਨੇ ਐ ਮੂੰਹ ਤੋਂ ਬਲੇਡ ਕੱਢਿਆ,
ਉਹ ਤਾਂ ਮਾਰਤਾ
ਐਦੂ ਬਾਅਦ ਵੇਖੀ ਤੂੰ
ਐ ਚੁੰਨੀ ਉੱਤੇ ਰੱਖ ਕੇ ਐ ਕੱਟ ਮਾਰਿਆ।
ਹੁਣ ਉਹਨੇ ਐਦੂ
ਐ ਕਰਕੇ ਨਾ।
ਐਂ ਕੱਢ ਕੇ ਵਿੱਚੋਂ ਲੈ ਗਈ।
ਨਹੀਂ, ਦੇਖਿਆ, ਐ ਕਰਕੇ, ਐ ਕਰਕੇ ਚੁੰਨੀ ਲੈ ਕੇ ਇਹਦੇ ਤੋਂ ਫੜ ਕੇ ਐ।
ਹੁਣ ਤੂੰ ਵੇਖੀ ਜਾਈਂ, ਐਦੂ ਬਾਅਦ ਵੇਖੀ ਕੱਟ ਵੱਜਿਆ ਹੋਊਗਾ, ਦੇਖੀ ਜਾਈਂ ਤੂੰ।
ਹਾਂ,
ਐਦੂ ਬਾਅਦ ਕੱਟ ਵੱਜਿਆ ਹੋਊਗਾ, ਦੇਖੀ ਜਾਈਂ।
ਮੁਰਸ਼ਿਦ ਗੇਟ, ਮੁਰਸ਼ਿਦ ਗੇਟ ਬੰਦ ਕਰਾ।
बंद है।
ਹੈਲੋ, ਆਈ ਗੇਟ ਬੰਦ ਕਰਾ ਦੇ।
तरसेम अंकल क्या मस्त कट मारा नहीं?
ਆ ਬਲੇਡ ਗਿਆ ਮੂੰਹ 'ਚ ਪੁੱਠਾ ਵਾਪਸ। ਉਹ ਕੱਟ ਵੱਜਿਆ ਪਿਆ।
ਉਹ ਵੇ ਕੱਟ ਵੱਜਿਆ ਹੋਇਆ ਦੇਖ।
ਹੂੰ
ਇਹ ਦੇਖੀ ਜਾਈਂ, ਹੁਣ ਉਧਰ ਨੂੰ ਜਾਣਗੇ ਨਾ। ਉਹ ਵੱਜਿਆ ਹੋਇਆ ਦੇਖ, ਉਹ ਵੱਜਿਆ ਹੋਇਆ ਕੱਟ। ਵੱਜਿਆ ਕਿ ਨਹੀਂ ਵੱਜਿਆ ਦੇਖ।
ਹੂੰ
ਮੂੰਹ 'ਚ ਬਲੇਡ ਸੀ ਉਹਦੇ।
ਉਹ ਭੈਣ ਹੁਣ ਹੱਥ ਲਾਂਦੀ ਆ ਉਹਦੇ। ਇਹ ਉਹ ਹਾਂ।
ਉਹ ਫਾੜੀ ਹੋ ਗਈਆਂ।
ਉਹ ਗਈਆਂ।
अभी शाम की बात है क्या?
ਚੱਲ ਭੇਜ ਦੇ ਭਵੀ।
अभी शाम की बात है।
हाँ, 5:15।
ਦਿਨ ਕੀ। ਅੱਛਾ, ਚੁੰਨੀਆਂ ਰੱਖ।
ਤੇ ਦੋਸਤੋ, ਵੀਡੀਓ ਤੁਸੀਂ ਦੇਖ ਹੀ ਲਈ ਹੈ। ਆਪਾਂ ਵੀਡੀਓ ਨੂੰ ਤੁਹਾਨੂੰ ਇੱਕ ਤੋਂ ਦੋ ਵਾਰੀ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਤੇ ਇਸ ਵੀਡੀਓ ਦੇ ਵਿੱਚ ਦੇਖਿਆ ਕਿ ਤੁਸੀਂ ਸਾਤਰ ਚੋਰਨੀਆਂ ਵੱਲੋਂ ਕਿਹੜੇ ਤਰੀਕੇ ਦੇ ਨਾਲ ਚੋਰੀ ਕੀਤੀ ਗਈ ਹੈ। ਤੁਹਾਨੂੰ ਇੱਕ ਵਾਰੀ ਥੋੜਾ ਜਿਹਾ ਕਲੀਅਰ ਕਰਕੇ ਦੱਸ ਦਈਏ ਕਿ ਇਹ ਜਿਹੜੀ ਸਾਤਰ ਤਰੀਕੇ ਦੇ ਨਾਲ ਚੋਰੀ ਕੀਤੀ ਹੈ ਇਹਨਾਂ ਬੀਬੀਆਂ ਵੱਲੋਂ, ਇਹਨਾਂ ਭੈਣਾਂ ਵੱਲੋਂ ਜਿਹੜੀ ਚੋਰੀ ਕੀਤੀ ਗਈ ਹੈ, ਉਹ ਕੀਤੀ ਗਈ ਹੈ ਪਰਸ ਦੀ। ਤੁਹਾਨੂੰ ਦੱਸ ਦਈਏ ਕਿ ਕਿਸੇ ਭੈਣ ਦੇ ਲਿਫਾਫੇ ਨੂੰ ਕੱਟ ਮਾਰ ਕੇ ਤੇ ਪਰਸ ਚੋਰੀ ਕੀਤਾ ਆ। ਇੱਕ ਲਿਫਾਫਾ ਪਿਆ ਹੁੰਦਾ ਕਾਊਂਟਰ ਦੇ ਉੱਤੇ, ਉਹਦੇ ਉੱਤੇ ਚੁੰਨੀ ਦੇ ਕੇ, ਚੁੰਨੀ ਤੋਂ ਬਾਅਦ ਮੂੰਹ ਦੇ ਵਿੱਚ ਬਲੇਡ ਰੱਖਿਆ ਹੁੰਦਾ, ਮੂੰਹ ਦੇ ਵਿੱਚੋਂ ਬਲੇਡ ਕੱਢਦੀ ਹੈ ਬੀਬੀ, ਲਿਫਾਫੇ ਦੇ ਉੱਤੇ ਮਾਰਦੀ ਹੈ, ਲਿਫਾਫੇ ਦੇ ਉੱਤੇ ਜਿਹੜਾ ਆ ਬਲੇਡ ਮਾਰਨ ਤੋਂ ਬਾਅਦ ਵਿੱਚੋਂ ਪਰਸ ਕੱਢ ਕੇ ਜਿਹੜਾ ਆ ਇਹ ਬੀਬੀਆਂ ਹੋ ਜਾਂਦੀਆਂ ਨੇ ਫਰਾਰ। ਦੇਖੋ ਕਿੱਡੇ ਸਾਤਰ ਤਰੀਕੇ ਦੇ ਨਾਲ ਬੀਬੀਆਂ ਨੇ ਜਿਹੜਾ ਆ ਇਸ ਚੋਰੀ ਨੂੰ ਅੰਜਾਮ ਦਿੱਤਾ, ਜੋ ਕਿ CCTV ਦੇ ਵਿੱਚ ਪੂਰੀ ਤਰ੍ਹਾਂ ਰਿਕਾਰਡ ਹੋ ਗਿਆ। ਹੁਣ ਤੁਸੀਂ ਆਪਣਾ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸੋ ਵੀ ਤੁਹਾਨੂੰ ਇਹ ਸਾਰਾ ਕੁਝ ਕਿਵੇਂ ਦਾ ਲੱਗਾ, ਕਿਵੇਂ ਲੱਗਦਾ ਆ ਕਿ ਅੱਜ ਕੱਲ ਚੋਰ ਚੋਰੀਆਂ, ਆਪਾਂ ਕਹਿੰਦੇ ਆ ਕਿ ਨਸ਼ਾ ਵੱਧ ਗਿਆ ਤੇ ਨੌਜਵਾਨ ਚੋਰੀਆਂ ਕਰਦੇ ਪਏ ਨੇ, ਕੀ ਬੀਬੀਆਂ ਵੀ ਨਸ਼ਾ ਕਰਦੀਆਂ ਨੇ? ਇਹ ਸਿਰਫ ਆਦਤਾਂ ਹੁੰਦੀਆਂ ਨੇ ਚੋਰੀ ਕਰਨ ਦੀਆਂ। ਇਹਨਾਂ ਲੋਕਾਂ ਨੂੰ ਜਿਹੜੀ ਆਦਤ ਪਈ ਹੈ ਚੋਰੀ ਕਰਨ ਦੀ, ਉਹ ਚੋਰੀ ਕਰਨ ਦੀ ਆਦਤ ਹੀ ਇਹਨਾਂ ਤੋਂ ਚੋਰੀ ਕਰਵਾਉਂਦੀ ਹੈ, ਨਾ ਕਿ ਨਸ਼ਾ ਚੋਰੀ ਕਰਵਾਉਂਦਾ। ਨਸ਼ਾ ਲੋਕ ਕਰਦੇ ਨੇ, ਅਸੀਂ ਨਸ਼ੇ ਦੇ ਖਿਲਾਫ ਹਾਂ, ਪੂਰੀ ਤਰ੍ਹਾਂ ਖਿਲਾਫ ਹਾਂ, ਪਰ ਨਸ਼ੇ ਨਾਲ ਚੋਰੀ ਨੌਜਵਾਨ ਕਰਦੇ ਨੇ, ਪਰ ਕਿਤੇ ਨਾ ਕਿਤੇ ਇਹ ਬੀਬੀਆਂ ਨਸ਼ਾ ਨਹੀਂ ਕਰਦੀਆਂ ਹੋਣਗੀਆਂ, ਸਿਰਫ ਚੋਰੀ ਦਾ ਨਸ਼ਾ ਇਹਨਾਂ ਦੇ ਸਿਰ ਤੇ। ਆਪਣਾ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ, ਵੀਡੀਓ ਲਾਈਕ ਕਰਕੇ ਅੱਗੇ ਦੀ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।